ਅੱਜ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਸਿਰਫ swift ਗੱਡੀਆਂ। ਸੁਨਹਿਰੀ ਮੌਕਾ ਆਪਾਂ ਲੈ ਕੇ ਪਹੁੰਚੇ ਹਾਂ ਜੀ, ਅਲੱਗ-ਅਲੱਗ ਏਰੀਆ ਚੋਂ swift ਗੱਡੀਆਂ ਵਧੀਆ ਰੇਟਾਂ 'ਚ ਲੈ ਕੇ ਪਹੁੰਚੇ ਹਾਂ ਤੇ ਵਾਰੀ ਸਿਰ ਆਪਾਂ ਕੱਲੀ-ਕੱਲੀ ਗੱਡੀ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਤੇ ਹਮੇਸ਼ਾ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਠੀ, ਘਰ, ਮਕਾਨ, ਕੋਈ ਵੀ ਗੱਡੀ ਹੈ, ਕਿਸੇ ਵੀ ਏਰੀਆ 'ਚ ਹੈ, ਕੋਈ ਮੋਟਰਸਾਈਕਲ ਹੈ, ਬੁਲਟ ਹੈ, ਆਪਣੇ ਕੋਲੇ ਭੇਜ ਦਿਓ ਫੋਟੋਆਂ, ਜਾਣਕਾਰੀ, ਵੀਡੀਓ ਫਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਪਹਿਲੀ swift ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਾਂ ਜੀਰੇ ਏਰੀਆ ਚੋਂ ਲੈ ਕੇ ਪਹੁੰਚੇ ਹਾਂ ਜੀ। ਜੀਰੇ ਏਰੀਆ ਚੋਂ 2009 ਮਾਡਲ ਗੱਡੀ ਆਪਾਂ ਲੈ ਕੇ ਇਹ ਪਹੁੰਚੇ ਹਾਂ, ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਜਿਹੜਾ ਗੱਡੀ ਨੂੰ ਨੰਬਰ ਲੱਗਿਆ ਹੋਇਆ ਉਹ ਹਰਿਆਣਾ ਆਪਾਂ ਨੂੰ ਮਿਲੂਗਾ ਜੀ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਦਾ ਰੰਗ ਚਿੱਟਾ ਗਾ, ਜਿਵੇਂ ਕਿ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਕੋਈ ਗਿਲਾਵਟ ਨਹੀਂ, ਕੋਈ ਡੈਮੇਜ ਨਹੀਂ, ਕਿਸੇ ਪਾਸੋਂ ਕੋਈ ਲੱਗੀ ਨਹੀਂ ਗੱਡੀ। ਬਹੁਤ ਚੰਗੀ ਹਾਲਤ ਦੇ ਵਿੱਚ, ਬਹੁਤ ਚੰਗੀ ਕੰਡੀਸ਼ਨ ਦੇ ਵਿੱਚ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ਜੇ ਆਪਾਂ ਅੰਦਰੋਂ ਦੇਖੀਏ ਤਾਂ ਸਾਰਾ ਕੁਝ ਵਧੀਆ, ਮੈਟ ਵਧੀਆ ਰੱਖੇ ਹੋਏ ਨੇ, ਬਾਕੀ ਇੰਟੀਰੀਅਰ ਬਹੁਤ ਵਧੀਆ ਪਿਆ। ਤੇ ਜੀਰੇ ਏਰੀਆ 'ਚ 9 ਮਾਡਲ, ਰੇਟ ਜੇ ਆਪਾਂ ਦੇਖੀਏ ਤਾਂ ਡਿਮਾਂਡ ਮਾਲਕ ਨੇ 1,70,000 ਰੁਪਏ ਕੀਤੀ ਹੈ ਤੇ ਮਾਲਕ ਨੇ ਕਿਹਾ ਵੀ ਇਹ ਮੌਕੇ ਤੇ ਕਰ ਲਾਂਗੇ। ਡੀਜ਼ਲ ਵੇਰੀਐਂਟ ਹੈ ਜੀ। ਤੇ ਕਿਸੇ ਨੇ ਜਾ ਕੇ ਦੇਖਣੀ ਹੈ, ਜੀਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਤੁਹਾਨੂੰ ਮੈਂ ਸਾਰਿਆਂ ਨੂੰ ਨੋਟ ਕਰਵਾ ਦਿੰਦਾ, 700 ਪੂਰਾ 96 28914। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਚਾਹੁੰਦੇ ਹੋ ਜੀ। ਸੈਕਿੰਡ ਗੱਡੀ ਆਪਾਂ swift ਇੱਕ ਹੋਰ ਲੈ ਕੇ ਪਹੁੰਚੇ ਹਾਂ ਜੀ। ਜਿਹੜੀ ਗੱਡੀ ਤੁਸੀਂ ਦੇਖ ਰਹੇ ਹੋ, ਇਹ ਗੱਡੀ ਆਪਾਂ ਨੂੰ ਸਿਲਵਰ ਰੰਗ ਦੇ ਵਿੱਚ ਮਿਲੂਗੀ। ਗੱਡੀ ਦਾ ਜਿਹੜਾ ਨੰਬਰ ਹੈ ਉਹ ਆਪਾਂ ਨੂੰ punjab ਮਿਲ ਜੂਗਾ ਤੇ ਗੱਡੀ ਦੀ ਜਿਹੜੀ ਪਾਸਿੰਗ ਆ 2027 ਤੱਕ ਆਪਾਂ ਨੂੰ ਮਿਲ ਜੂਗੀ। ਮਾਡਲ ਦੀ ਗੱਲ ਕਰੀਏ ਤਾਂ 2005 ਮਾਡਲ ਆਪਣੇ ਕੋਲੇ ਗੱਡੀ ਇਹ ਪਹੁੰਚੀ ਹੈ। ਆਪਣੇ ਕੋਲੇ ਜ਼ਿਲ੍ਹਾ ਬਰਨਾਲੇ ਏਰੀਏ 'ਚ ਪਹੁੰਚੀ ਹੈ, ਜ਼ਿਲ੍ਹਾ ਬਰਨਾਲਾ ਇਹਨਾਂ ਨੂੰ ਲੱਗਦਾ, ਪਿੰਡ ਭਦੌੜ। ਬਹੁਤ ਵਧੀਆ ਕੰਡੀਸ਼ਨ ਗੱਡੀ ਆ ਜੀ, ਅੰਦਰੋਂ ਵੀ ਸੋਹਣੀ ਆ, ਬਾਕੀ ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ। ਨਾ ਤਾਂ ਕੋਈ ਡੈਂਟ, ਨਾ ਕੋਈ ਡੈਮੇਜ, ਨਾ ਕੋਈ ਗਿਲਾਵਟ, ਵਧੀਆ ਆਪਾਂ ਨੂੰ ਗੱਡੀ ਮਿਲੂਗੀ। ਬੰਪਰ ਬੂੰਪਰ ਵੀ ਵਧੀਆ ਪਏ ਨੇ ਤੇ ਭਦੌੜ ਜਾ ਕੇ ਮਾਲਕ ਦੇ ਘਰੇ ਤੁਸੀਂ ਦੇਖ ਵੀ ਸਕਦੇ ਹੋ। ਜੇ ਕਿਸੇ ਨੇ ਇਹ ਗੱਡੀ ਦੇਖਣੀ ਹੈ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈ, ਕੋਈ ਤੋਰ ਕੇ ਦੇਖਣਾ ਚਾਹੁੰਦਾ, ਕੋਈ ਕਾਗਜ਼ ਪੱਤਰ ਦੇਖਣਾ ਚਾਹੁੰਦਾ, ਇੰਜਣ ਗੇਅਰ ਦੇਖਣਾ ਚਾਹੁੰਦਾ, ਜਾ ਕੇ ਦੇਖ ਸਕਦੇ ਹੋ। ਮਾਲਕ ਨੇ ਕਿਹਾ ਘਰੇ ਆ ਜਾਓ, ਰੇਟ ਬਹਿ ਕੇ ਕਰ ਲਾਂਗੇ। ਜਿਹੜੇ ਓਨਰ ਨੇ, ਮਾਲਕ ਨੇ ਆਪ, ਉਹਨਾਂ ਦਾ ਨੰਬਰ ਹੈ 7974932643। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟਸ ਲਾਜ਼ਮੀ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲ ਜੂਗਾ। ਹੁਣ ਆਪਾਂ ਤੀਜੀ ਗੱਡੀ ਦੀ ਗੱਲ ਕਰਾਂਗੇ। swift 2014 ਮਾਡਲ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ZDI ਹੈ ਜੀ, ਟੌਪ ਮਾਡਲ ਗੱਡੀ ਆ ਤੇ ਬਹੁਤ ਸੋਹਣੀ ਗੱਡੀ ਆਪਾਂ ਨੂੰ ਮਿਲੂਗੀ। ਬੈਟਰੀ ਬੂਟਰੀ ਬਿਲਕੁਲ ਨਵੀਂ ਮਿਲ ਜੂਗੀ, ਟਾਇਰ ਟੱਪਾ ਬਹੁਤ ਵਧੀਆ ਤੇ ਰੇਟ ਮਾਲਕ ਨੇ ਫਿਕਸ ਆਖਿਆਗਾ 3,30,000 ਰੁਪਿਆ। ਇਹਨਾਂ ਦਾ ਜਿਹੜਾ ਏਰੀਆ ਨਥਾਣਾ ਪਿੰਡ ਹੈਗਾ, ਜ਼ਿਲ੍ਹਾ ਬਠਿੰਡਾ ਇਹਨਾਂ ਨੂੰ ਲੱਗਦਾ।
ਭਗਤੇ ਰੋਡ ਤੇ ਹੈ ਜੀ। ਤੇ ਕੋਈ ਕਮੀ ਪੇਸ਼ੀ ਗੱਡੀ 'ਚ ਹੈ ਨਹੀਂ, ਬਹੁਤ ਚੰਗੀ ਹਾਲਤ ਦੇ ਵਿੱਚ ਬਹੁਤ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੇ ਨੰਬਰ ਦੀ ਆਪਾਂ ਗੱਲ ਕਰੀਏ ਤਾਂ punjab ਨੰਬਰ ਗੱਡੀ ਨੂੰ ਲੱਗਿਆ ਹੋਇਆ ਹੈਗਾ। ਟਾਇਰ ਟੱਪਾ ਬਹੁਤ ਵਧੀਆ ਜੀ। ਅੰਦਰੋਂ ਜੇ ਦੇਖੀਏ ਤਾਂ ਸੀਟ ਕਵਰ ਆਪਾਂ ਨੂੰ ਬਿਲਕੁਲ ਨਵੇਂ ਫਰੈਸ਼ ਮਿਲ ਜਾਣਗੇ ਤੇ ਗੱਡੀ ਦੀ ਬੈਟਰੀ ਨਵੀਂ ਮਿਲ ਜੂਗੀ। ਰੰਗ ਗੱਡੀ ਦਾ ਬਹੁਤ ਸੋਹਣਾ ਹੈਗਾ, ਬੰਪਰ ਬੁੰਪਰ ਬਹੁਤ ਚੰਗੇ ਆਪਾਂ ਨੂੰ ਮਿਲ ਜਾਣਗੇ। ਟਾਇਰਾਂ ਦੇ ਵਿੱਚ ਆਪਾਂ ਨੂੰ ਅਲਾਈ ਲੱਗੇ ਹੋਏ ਮਿਲ ਜਾਣਗੇ। ਮਾਲਕ ਨੇ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸ਼ੌਂਕ ਨਾਲ ਚਲਾਈ ਹੋਈ ਹੈ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਤਾਂ ਇਹਨਾਂ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਮਾਲਕ ਦੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰ ਲਿਓ ਜੀ। ਮਾਲਕ ਨੇ ਫੁੱਲ ਗਾਰੰਟੀ ਲੈਤੀ ਹੈ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਫਿਕਸ ਰੇਟ ਹੈ ਜੀ 330, ਘਾਟਾ ਵਾਧਾ ਹੋਣਾ ਨਹੀਂ ਮੌਕੇ ਤੇ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰੋਗੇ, ਤੁਹਾਡੀ ਗੱਲ ਹੋ ਜੂਗੀ। ਨੰਬਰ 2 ਮਾਲਕ ਨੇ ਦਿੱਤੇ ਆ ਜੀ, ਤੁਹਾਨੂੰ ਨੋਟ ਕਰਵਾ ਦਿੰਨੇ, 94652 90062। ਸਾਰਾ ਕੁਝ ਆਪਾਂ ਵੀਡੀਓ 'ਚ ਦੱਸ ਹੀ ਰਹੇ ਹਾਂ ਜੀ। ਵੀਡੀਓ ਜੇ ਚੰਗੀ ਲੱਗ ਰਹੀ ਆ ਤਾਂ ਜਰੂਰ ਦੱਸੋ ਕਮੈਂਟਸ ਕਰਕੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ। ਕੋਈ ਵੀ ਗੱਡੀ ਹੈ, ਕੋਈ ਵੀ ਬੁਲਟ, ਕੋਠੀ, ਘਰ, ਮਕਾਨ, ਕਿਸੇ ਵੀ ਏਰੀਏ 'ਚ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਹਮੇਸ਼ਾ ਹਰੇ ਅੱਖਰਾਂ 'ਚ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ। ਹੁਣ ਆਪਾਂ ਇੱਕ ਹੋਰ swift ਗੱਡੀ ਲੈ ਕੇ ਪਹੁੰਚੇ ਹਾਂ। ਜੇ ਆਪਾਂ ਮਾਡਲ ਦੇਖੀਏ ਤਾਂ 2009 ਮਾਡਲ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ। ਇਹ ਚਿੱਟੇ ਰੰਗ ਦੀ ਗੱਡੀ ਹੈ ਤੇ ਗੱਡੀ ਆਪਣੇ ਕੋਲੇ ਮੋਗੇ ਏਰੀਆ 'ਚ ਪਹੁੰਚੀ ਹੈ। 9 ਮਾਡਲ ਹੈ, 2000 ਤੇ 29 ਤੱਕਰ ਗੱਡੀ ਦੀ ਆਪਾਂ ਨੂੰ ਪਾਸਿੰਗ ਮਿਲ ਜੂਗੀ। 29 ਤੱਕਰ ਪਾਸਿੰਗ ਹੈ, ਡੀਜ਼ਲ ਵੇਰੀਐਂਟ ਹੈ, ਨਵੇਂ ਟਾਇਰ ਨੇ। ਡਿਮਾਂਡ ਦੀ ਆਪਾਂ ਜੇ ਗੱਲ ਕਰੀਏ ਤਾਂ 2 ਲੱਖ ਰੁਪਏ ਡਿਮਾਂਡ ਕੀਤੀ ਹੈ। punjab ਨੰਬਰ ਗੱਡੀ ਹੈ, ਰੰਗ ਚਿੱਟਾ ਗਾ, ਸੋਹਣੀ ਗੱਡੀ ਹੈ, ਘਰੇ ਖੜੀ ਹੈ ਮਾਲਕ ਦੇ, ਮਾਲਕ ਨੇ ਵਧੀਆ ਰੱਖੀ ਹੋਈ ਹੈ। ਜੇ ਕਿਸੇ ਨੂੰ ਪਸੰਦ ਗੱਡੀ ਆਉਂਦੀ ਹੈ, ਇਹ ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮੋਗੇ ਮਾਲਕ ਦੇ ਘਰੇ ਗੱਡੀ ਮਿਲ ਜੂਗੀ। ਮੋਗੇ ਏਰੀਏ 'ਚ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਸਟਾਰਟ ਕਰਕੇ ਕਾਗਜ਼ ਪੱਤਰ ਦੇਖਣੇ ਆ, ਕਿਸੇ ਨੇ ਇੰਜਣ ਦੇਖਣਾ, ਸਾਰਾ ਕੁਝ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਪਹਿਲਾਂ ਕੋਈ ਗੱਲ ਕਰਨੀ ਹੈ ਮਾਲਕ ਨਾਲ ਕਿਸੇ ਵੀ ਤਰ੍ਹਾਂ ਦੀ, ਤੁਸੀਂ ਪਹਿਲਾਂ ਵੀ ਮਾਲਕ ਨਾਲ ਗੱਲ ਕਰ ਸਕਦੇ ਹੋ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ, 8847016011, ਆਹ ਮਾਲਕ ਦਾ ਨੰਬਰ ਹੈ। ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ ਤੇ ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਆਪੇ ਗੱਲ ਕਰ ਲਿਓ ਜੀ। ਤੇ ਵੀਡੀਓ ਵਧੀਆ ਤੁਹਾਨੂੰ ਲੱਗ ਰਹੀ ਆ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ। ਹਰ ਰੋਜ਼ ਡੇਲੀ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ।
ਠੀਕ ਹੈ ਜੀ, ਬਾਕੀ ਲਾਈਕ ਕਰਨਾ ਨਾ ਭੁੱਲੋ, ਲਾਈਕ ਚਲਦੀ ਚਲਦੀ ਵੀਡੀਓ 'ਚ ਜ਼ਰੂਰ ਕਰ ਦਿਆ ਕਰੋ। ਹੁਣ ਆਪਾਂ swift ਇੱਕ ਹੋਰ ਲੈ ਕੇ ਪਹੁੰਚੇ ਹਾਂ। ਗੱਡੀ ਆਪਣੇ ਕੋਲੇ ਫਰੀਦਕੋਟ ਏਰੀਆ 'ਚੋਂ ਇਹ ਪਹੁੰਚੀ ਆ, ਜਿਹੜੀ ਤੁਸੀਂ ਦੇਖ ਰਹੇ ਹੋ ਡੀਜ਼ਲ ਤੇ ਗੱਡੀ ਆ, ਮਾਡਲ 2010 ਆਪਾਂ ਨੂੰ ਮਿਲੂਗਾ। NRI ਮਾਲਕ ਦੀ ਗੱਡੀ ਆ, ਮਾਲਕ ਆਪ ਬਾਹਰ ਗਏ ਹੋਏ ਨੇ ਤੇ ਗੱਡੀ ਇਹਨਾਂ ਦੇ ਘਰੇ ਖੜੀ ਆ। ਸੋਹਣੀ ਗੱਡੀ ਆ, punjab ਨੰਬਰ ਦੇ ਵਿੱਚ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ਕਿਸੇ ਨੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰੇਟ ਜੇ ਆਪਾਂ ਦੇਖੀਏ ਤਾਂ 1,85,000 ਰੁਪਈਆ ਮਾਲਕ ਨੇ ਰੇਟ ਆਖਿਆਗਾ। ਫਰੀਦਕੋਟ ਘਰੇ ਗੱਡੀ ਤੁਹਾਨੂੰ ਮਿਲੂਗੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ ਗੱਡੀ, ਸਟਾਰਟ ਕਰਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ, ਵਧੀਆ ਗੱਡੀ ਆਪਾਂ ਨੂੰ ਮਿਲ ਜੂਗੀ। ਬਾਕੀ ਫਰੀਦਕੋਟ ਘਰੇ ਗੱਡੀ ਖੜੀ ਆ, ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, 97 814 38 966, ਗੱਲ ਕਰ ਲਿਓ ਆਪੇ ਜੀ। ਹੁਣ ਤੁਸੀਂ ਇੱਕ ਮਾਰੂਤੀ 800 ਗੱਡੀ ਦੇਖੋ ਜੀ, ਆਪਣੇ ਕੋਲੇ ਕਾਫੀ ਡਿਮਾਂਡ ਆ ਰਹੀ ਸੀਗੀ ਜਮਾ ਸਸਤੀ ਗੱਡੀ ਵਾਸਤੇ। ਜਮਾ ਸਸਤੀ ਜੀ ਗੱਡੀ ਵੀ ਨਾਲ ਦੀ ਨਾਲ ਆਪਾਂ ਇੱਕ ਲੈ ਕੇ ਪਹੁੰਚੇ ਹਾਂ। ਇਹ ਜਿਹੜੀ ਗੱਡੀ ਹੈ ਉੱਚਾ ਪਿੰਡ ਸੰਘੋਲ ਪਿੰਡ ਦੇ ਵਿੱਚੋਂ ਆਪਣੇ ਕੋਲੇ ਪਹੁੰਚੀ ਆ। 42,000 ਦੀ ਇਹਨਾਂ ਨੇ ਸੇਲ ਕਰਨੀ ਹੈ। 2005 ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਆ। ਟਾਇਰ ਟੱਪਾ ਠੀਕ ਹੈ, ਗੱਡੀ ਸੋਹਣੀ ਹੈ। ਤੇ ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ 80540 71038, ਗੱਲ ਕਰ ਸਕਦੇ ਹੋ ਜੀ। ਬਾਕੀ ਪੂਰੀ ਵੀਡੀਓ ਦੀ ਆਪਾਂ ਗੱਲ ਕਰ ਲਈ। ਵੀਡੀਓ ਜੇ ਤੁਹਾਨੂੰ ਵਧੀਆ ਲੱਗੀ, ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਕੋਲੇ ਘਰ, ਕੋਠੀ, ਮਕਾਨ, ਕੋਈ ਵੀ ਗੱਡੀ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜੋ ਜੀ। ਵੀਡੀਓ, ਜਾਣਕਾਰੀ, ਫੋਟੋਆਂ, ਨੰਬਰ ਹਰੇ ਜਿਹੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ ਹੋਊਗਾ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਭੇਜ ਕੇ ਐਡ ਫਰੀ 'ਚ ਲਗਵਾ ਸਕਦੇ ਹੋ। ਬਾਕੀ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰੋ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ, ਕਿੱਥੋਂ ਘਰ, ਕੋਠੀ, ਮਕਾਨ, ਕਿਹੜੀ ਗੱਡੀ, ਕਿੱਥੋਂ ਮੋਟਰਸਾਈਕਲ ਕਿੰਨੇ ਰੇਟ 'ਚ ਚਾਹੀਦਾ ਹੈ।